ਸਰ, ਕੁਝ ਇਲੈਕਸ਼ਨ ਬਾਇਲਾਜ਼ ਹੁੰਦੇ ਨੇ, ਉਸ ਦੀਆਂ ਧੱਜੀਆਂ ਜਿਹੜੀਆਂ ਕਿ ਉਡਾਈਆਂ ਜਾ ਰਹੀਆਂ, ਉਸ ਦੇ ਬਾਰੇ ਕੀ ਕਹਿਣਾ?
ਦੇਖੋ, ਮੌਜੂਦਾ ਪੰਜਾਬ 'ਚ ਜੋ ਸਰਕਾਰ ਆ, ਖੁੱਲ੍ਹ ਕੇ ਧੱਜੀਆਂ ਉਡਾ ਰਹੀ ਹੈ। ਕੱਲ੍ਹ ਇਹਨਾਂ ਦਾ ਇੱਕ ਰੋਡ ਸ਼ੋਅ ਸੀ ਸ਼ਾਮ ਨੂੰ, ਇਹਨਾਂ ਨੇ ਸਾਰੇ ਸ਼ਹਿਰ ਦੇ ਵਿੱਚ ਵਿਦਆਊਟ ਪਰਮਿਸ਼ਨ ਲਏ। ਦੇਖੋ, ਆਹ ਬੋਰਡ ਵੇਖੋ, ਇੱਥੇ ਕਿਤੇ ਪਰਮਿਸ਼ਨ ਲੱਗੀ ਹੈ? ਉਹ ਤੋਂ ਇਲਾਵਾ ਸਾਡੇ ਜਿਹੜੇ ਅੰਮ੍ਰਿਤਸਰ ਦੇ ਮੁੱਖ ਚੋਣ ਰਿਟਰਨਿੰਗ ਆਫੀਸਰ ਨੇ, ਉਹ ਹੁੰਦੇ ਨੇ ਡਿਪਟੀ ਕਮਿਸ਼ਨਰ ਆਫ ਅੰਮ੍ਰਿਤਸਰ, ਉਹਨਾਂ ਦੇ ਘਰ ਦੇ ਬਾਹਰ ਆਹ ਦੇਖੋ, ਆਹ ਉਹਨਾਂ ਦਾ ਰੈਜ਼ੀਡੈਂਸ ਹੈ ਜਿਹੜਾ ਡੀਸੀ ਸਾਹਿਬ ਦਾ, ਆਹ ਰੈਜ਼ੀਡੈਂਸ ਹੈ ਡੀਸੀ ਸਾਹਿਬ ਦਾ। ਆਹ ਦੇਖੋ, ਆਹ ਕੀ ਧੱਜੀਆਂ ਉਡਾਈਆਂ। ਆਹ ਬੋਰਡ ਲੱਗੇ ਆ ਖੰਭਿਆਂ ਦੇ ਸਰਕਾਰੀ ਪ੍ਰਾਪਰਟੀ ਦੇ, ਇੱਧਰ ਵੀ ਬੋਰਡ ਲੱਗੇ ਆ। ਉਹ ਦੇਖੋ, ਸਾਰੇ ਡੀਸੀ ਸਾਹਿਬ ਦੀ ਕੋਠੀ ਦੇ ਬਾਹਰ ਹੀ ਬੋਰਡ ਲੱਗੇ ਆ। ਚਾਰ ਚਫੇਰੇ ਉਹ ਭਗਵੰਤ ਮਾਨ ਜੀ ਦੇ ਬੋਰਡ ਲੱਗੇ ਆ। ਮੈਂ ਚਾਹੁੰਦਾ ਉਧਰ ਵੀ ਜਰਾ ਦਿਖਾਇਆ ਜਾਵੇ ਕਿ ਉਹ ਦੇਖੋ, ਚਾਰ ਚਫੇਰੇ ਇਹ ਡਿਪਟੀ ਕਮਿਸ਼ਨਰ ਆਫ ਅੰਮ੍ਰਿਤਸਰ, ਇਹ ਰਿਟਰਨਿੰਗ ਆਫੀਸਰ ਨੇ ਸਾਡੇ ਅੰਮ੍ਰਿਤਸਰ ਦੇ। ਮੈਂ ਸਮਝਦਾ ਇਹ ਇੱਥੋਂ ਜ਼ਰੂਰ ਬਾਹਰ ਲੰਘਦੇ ਹੋਣਗੇ ਤੇ ਇਹਨਾਂ ਨੂੰ ਪਤਾ ਲੱਗਦਾ ਹੋਏਗਾ ਕਿ ਦੇਖੋ, ਇਹਨਾਂ ਦੇ ਘਰ ਦੇ ਬਾਹਰ ਇਹ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਵਾ। ਜੋ ਬਾਈ ਲਾਜ਼ ਨੇ ਉਹ ਬਿਲਕੁਲ ਉਡਾਏ ਜਾ ਰਹੇ ਨੇ, ਉਹਨਾਂ ਦੀਆਂ ਧੱਜੀਆਂ ਉਡਾਤੀਆਂ ਨੇ। ਇਹ ਇਹਨਾਂ ਨੇ ਬੋਰਡ ਲਾਏ ਨੇ, ਇਹ ਸਰਕਾਰ ਦੀ ਦੁਰਵਰਤੋਂ ਹੋ ਰਹੀ ਹੈ। ਔਰ ਕੱਲ੍ਹ ਸਾਡੇ ਲੋਕਾਂ ਨੇ ਜੋ ਕਾਨੂੰਨ ਦੇ ਰਹਿ ਕੇ ਆਪਣੇ ਆਪਣੇ ਆਪਣੀ ਮਰਜ਼ੀ ਨਾਲ ਲੋਕ, ਸਾਡੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੇ ਆਪਣੇ ਘਰਾਂ ਦੇ ਝੰਡੇ ਲਾ ਲਾਏ ਸੀਗੇ, ਉਹ ਹਾਂਜੀ ਹਾਂਜੀ ਉਹ ਲਾਹ ਦਿੱਤੇ ਗਏ ਨੇ। ਤੇ ਸਾਊਥ ਵਿੱਚ ਵੀ ਕਈ ਇਹਨਾਂ ਨੇ ਝੰਡੇ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਜਿੱਥੇ ਸਾਡੇ ਕਾਰਜਕਰਤਾ ਨੇ ਰਿਐਕਟ ਕੀਤਾ, ਜੋ ਕਿ ਬਾਈ ਲਾਜ਼ ਦੇ ਵਿੱਚ ਆਉਂਦਾ ਕਿ ਆਪਣੇ ਝੰਡੇ ਤੁਸੀਂ ਆਪਣੇ ਕੋਠਿਆਂ ਤੇ ਲਾ ਸਕਦੇ ਨੇ। ਪਰ ਆਹ ਦੇਖੋ ਕਿਤਨਾ ਦੁਰਵਰਤੋਂ ਹੋ ਰਹੀ ਹੈ। ਉਹ ਵੀ ਇੱਕ ਸਾਡੇ ਅੰਮ੍ਰਿਤਸਰ ਸ਼ਹਿਰ ਦੇ ਡਿਪਟੀ ਕਮਿਸ਼ਨਰ, ਉਹਨਾਂ ਦੇ ਘਰ ਦੇ ਬਾਹਰ ਚਾਰ ਚਫੇਰੇ। ਮੈਂ ਸਮਝਦਾ ਵੀ ਅੱਜ ਪੰਜ ਵਾਰਾਂ ਜਾਂ ਦਸ ਵਾਰਾਂ ਘਰ ਆਉਂਦੇ ਹੋਣਗੇ, ਘਰ ਜਾਂਦੇ ਹੋਣਗੇ, ਪਰ ਇਹ ਜੋ ਸਰਕਾਰ ਦੀਆਂ ਮਨਮਾਨੀਆਂ ਔਰ ਸਰਕਾਰ ਦੇ ਇਸ਼ਾਰੇ ਤੇ ਜੋ ਇਹ ਗੈਰ ਕਾਨੂੰਨੀ ਔਰ ਗੈਰ ਸੰਵਿਧਾਨਿਕ ਕੰਮ ਹੋ ਰਿਹਾ, ਅਸੀਂ ਇਹਦੇ ਖਿਲਾਫ ਆਵਾਜ਼ ਚੁੱਕਾਂਗੇ। ਮੈਂ ਦੇਖੋ ਦੇ ਅੱਜ ਇਹ ਬੋਰਡ ਅਸੀਂ ਚੇਤਾਵਨੀ ਦਿੰਦੇ ਹਾਂ, ਜੇ ਅੱਜ ਇਹਨਾਂ ਨੇ ਕੋਈ ਐਕਸ਼ਨ ਨਾ ਲਿਆ, ਅਸੀਂ ਧਰਨੇ ਤੇ ਬੈਠਾਂਗੇ। ਇਹ ਸ਼ਰੇਆਮ ਗੁੰਡਾਗਰਦੀ ਹੋ ਰਹੀ ਹੈ ਸਰਕਾਰ ਦੀ। ਸੋ ਅਸੀਂ ਬਿਲਕੁਲ ਪੁਲ ਤੇ ਧਰਨਾ ਲਾਵਾਂਗੇ ਜੇ ਇਹਨਾਂ ਨੇ ਇਹੋ ਜਿਹੀਆਂ ਆਪਣੀਆਂ ਸਰਕਾਰ ਦੀਆਂ ਜਿਹੜੀਆਂ ਗੁੰਡਾਗਰਦੀ ਨਾ ਬੰਦ ਕੀਤੀ ਕਿ ਸ਼ਰੇਆਮ ਡੀਸੀ ਦੇ ਘਰ ਦੇ ਬਾਹਰ ਵੇਖੋ ਦਸ ਬੋਰਡ ਲੱਗੇ ਨੇ, ਤੁਸੀਂ ਘੁਮਾ ਕੇ ਦੇਖ ਸਕਦੇ ਹੋ। ਜੇ ਇੱਥੇ ਬੋਰਡ ਲੱਗ ਸਕਦੇ ਆ, ਜੇ ਡਿਪਟੀ ਕਮਿਸ਼ਨਰ ਸਾਹਿਬ ਇਹਨਾਂ ਨੂੰ ਨਹੀਂ ਰੋਕ ਸਕਦੇ ਆਪਣੇ ਘਰ ਦੇ ਬਾਹਰ, ਮੈਂ ਸਮਝਦਾ ਸ਼ਹਿਰ ਦੇ ਵਿੱਚ ਉਹ ਅਮਨ ਕਾਨੂੰਨ ਤੇ ਜਿਹੜਾ ਬਾਈਲਾਜ਼ ਨੇ ਉਹਨਾਂ ਦਾ ਕੋਈ ਧਿਆਨ ਨਹੀਂ ਰੱਖ ਸਕਦੇ, ਉਹ ਬਿਲਕੁਲ ਵਧੀਕੀਆਂ ਕਰ ਰਹੇ ਨੇ। ਔਰ ਇਹ ਇੱਕ ਸਮਝਦੇ ਆ ਜੇ bjp ਦਾ ਕੋਈ ਆਪਣੇ ਘਰ ਦੇ ਅੰਦਰ ਝੰਡਾ ਉੱਤੇ ਲਾਉਂਦਾ, ਉਹਦੇ ਲਾਹ ਦਿੱਤੇ ਜਾਂਦੇ ਨੇ। ਤੇ ਆਹ ਦੇਖੋ, ਡਿਪਟੀ ਕਮਿਸ਼ਨਰ ਦੇ ਘਰ ਦੇ ਬਾਹਰ ਆਹ ਸਾਰੇ ਬੋਰਡ ਲੱਗ ਰਹੇ ਨੇ। ਮੈਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਦਾ ਔਰ ਚੀਫ ਇਲੈਕਸ਼ਨ ਕਮਿਸ਼ਨਰ ਸਾਹਿਬ ਨੂੰ ਵੀ ਬੇਨਤੀ ਕਰਦਾ ਕਿ ਆਉਣ ਵਾਲੇ ਸਮੇਂ 'ਚ ਇਹੋ ਜਿਹੇ ਹੋਰ ਇਹਨਾਂ ਨੇ ਗੁੰਡਾਗਰਦੀ ਕਰਨੀ ਹੈ। ਮੈਂ ਭਾਰਤੀ ਜਨਤਾ ਪਾਰਟੀ ਅੰਮ੍ਰਿਤਸਰ ਦਾ ਅਧਿਅਕਸ਼ ਹੋਣ ਦੇ ਨਾਤੇ ਮੈਂ ਬਿਲਕੁਲ ਇਹਦੇ ਉੱਤੇ ਆਵਾਜ਼ ਵੀ ਚੁੱਕਾਂਗੇ ਤੇ ਜੇ ਹੁਣ ਇਹਨਾਂ ਨੇ ਇਹੋ ਜਿਹੀਆਂ ਕੋਈ ਵਧੀਕੀਆਂ ਕਰਨ ਦੀਆਂ ਕੋਸ਼ਿਸ਼ ਕੀਤੀ ਤੇ ਆਪਾਂ ਸਾਰੇ ਰਲ ਕੇ ਆਪਾਂ ਇਹਦਾ ਵਿਰੋਧ ਕਰਾਂਗੇ।
ਕੁਝ ਬੋਰਡਸ ਵਗੈਰਾ ਲੱਗੇ ਸੀ ਸਰਕਾਰੀ ਸੰਪਤੀ ਦੇ ਉੱਤੇ ਲੱਗੇ, ਜਿਸ ਦਾ ਸਟਰੀਟ ਲਾਈਟਸ ਦੇ ਉੱਤੇ ਲੱਗੇ, ਇਲੈਕਟ੍ਰਿਕ ਪੋਸਟ ਤੇ ਲੱਗੀ ਹੈ। ਸਾਨੂੰ ਸੀ ਵਿਜ਼ਲ ਰਾਹੀਂ ਕੰਪਲੇਂਟ ਆਈ ਸੀ। Within five minutes election commission ਵੱਲੋਂ ਹਦਾਇਤਾਂ ਮੁਤਾਬਕ ਚਾਲੀ ਮਿੰਟ ਦਾ ਟਾਈਮ ਹੁੰਦਾ ਸੀ, ਪੰਜ ਮਿੰਟਸ 'ਤੇ ਪਹੁੰਚ ਕੇ ਇਸ ਕੰਪਲੇਂਟ ਦੇ ਐਕਸ਼ਨ ਬਾਰ ਕੇ ਅਸੀਂ ਲਿਖ ਦਿੱਤਾ ਤੇ ਆਨਸਰ ਤੇ ਕਾਰਵਾਈ ਜੋ ਹੋਊਗੀ ਸਰਕਾਰ ਵੱਲੋਂ ਕੀਤੀ।
ਸਰ, ਕਿਆ ਸੁਮੋਟੋ ਐਕਸ਼ਨ ਵੀ ਲਿਆ ਜਾਂਦਾ ਜੀ?
ਸਾਡੇ ਵੱਲੋਂ ਅਸੀਂ ਯਾਨੀ ਕਿ ਆਪਣੇ ਵੱਲੋਂ ਜੋ ਸੀ ਵਿਜ਼ਲ ਤੇ ਕੰਪਲੇਂਟ ਹੁੰਦੀ ਆ, ਜੋ ਸਾਨੂੰ ਵੀ ਪਤਾ ਲੱਗਦਾ ਲੱਗਦੇ ਅਸੀਂ ਉਹਦਾ ਵੀ ਸਾਰੇ ਐਮ ਸੀ ਸੀ ਨੂੰ ਵਗੈਰਾ ਕਨਵੇ ਕਰਦੇ। ਅੱਠ ਅੱਠ ਘੰਟੇ ਦੀਆਂ ਸਾਡੀਆਂ ਡਿਊਟੀਆਂ ਲੱਗੀਆਂ ਰੋਸਟਰ ਵਾਈਜ਼, ਜੋ ਕੰਪਲੇਂਟ ਆਉਂਦੀ ਆ ਅਸੀਂ ਉਹਨਾਂ ਨੂੰ ਐਮ
ਮੇਰਾ ਸਰ ਸਵਾਲ ਇਹ ਆ ਵੀ ਕੰਪਲੇਂਟ ਤੋਂ ਬਗੈਰ ਵੀ ਤੁਸੀਂ ਐਕਸ਼ਨ ਲੈ ਸਕਦੇ ਹੋ ਜਿੱਥੇ ਤੁਸੀਂ ਦੇਖਦੇ ਹੋ ਤੇ?
ਹਾਂ, ਉਹਨਾਂ ਤੇ ਅਸੀਂ ਐਮ ਸੀ ਸੀ ਨੂੰ ਦੇ ਦਈਦਾ, ਮਿਊਨਸੀਪਲ ਕਾਰਪੋਰੇਸ਼ਨ ਵੱਲੋਂ ਉਹਨਾਂ ਦੀਆਂ ਬਣੀਆਂ ਟੀਮਸ ਏਰੀਆ ਵਾਈਜ਼ ਬਣੀਆਂ, ਉਹ ਉਹਨਾਂ ਨੂੰ ਦੇ ਦਈਦਾ, ਉਹਨਾਂ ਨੂੰ ਕਨਵੇ ਕਰ ਦਈਦਾ ਹੁੰਦਾ ਸੀ, ਉਹ ਉੱਤੇ ਐਕਸ਼ਨ ਵੀ ਕਰਦੇ ਆ।
ਹੁਣ ਇੱਥੇ ਕੀ ਕਰਨ ਜਾ ਰਹੇ ਹੋ ਜੀ?
ਹੁਣ ਹੁਣ ਇਹਦਾ ਜੀ ਆਪਾਂ ਸਾਨੂੰ ਕੰਪਲੇਂਟ ਆਈ, ਜਿਸ ਤਰ੍ਹਾਂ ਹੁਣੇ ਆਈ ਸੀ ਫਾਈਵ ਟੈਨ ਮਿੰਟਸ ਪਹਿਲਾਂ, ਉਹਦੇ ਲਈ ਅਸੀਂ ਐਕਸ਼ਨ ਲਈ ਐਮ ਸੀ ਸੀ ਨੂੰ ਲਿਖਤਾ ਤੇ ਕਾਰਵਾਈ ਕੀਤੀ ਜਾਵੇ। ਤੇ thank you ਜੀ, ਥੋੜ੍ਹਾ ਨਾ ਹੋਰ ਵੀ ਕੰਪਲੇਂਟਸ ਆ ਰਹੀਆਂ, ਉਹਦੇ ਲਈ ਜਾਣਾ ਪੈ ਰਿਹਾ ਵਾ ਰੋਸਟਰ ਵਾਈਜ਼ ਤੇ ਉਸ ਲਈ ਹੈ ਜੀ। Thank you. ਦੇਖੋ ਜੀ, ਮੈਨੂੰ ਡਿਊਟੀ ਤੇ ਅੱਜ ਜਦੋਂ ਕੰਪਲੇਂਟ ਆਈ ਆ, ਹੁਣੇ ਆਈ ਆ, ਮੇਰੀ ਰੋ- ਮੇਰੀ ਟਾਈਮ ਡਿਊਟੀ ਆਈ ਸੀ ਤੇ ਮੈਨੂੰ ਹੁਣੇ ਆਈ ਤੇ ਮੈਂ ਇਸ ਹੁਣੇ ਯਾਨੀ ਕਿ ਐਕਸ਼ਨ ਲਈ ਲਿਖ ਦਿੱਤਾ। ਜ਼ਰੂਰ ਹੋਏਗਾ ਜੀ, ਸਾਰਿਆਂ ਸਾਡੇ ਲਈ ਐਮ ਸੀ ਸੀ ਵੱਲੋਂ ਲੈਣਾ ਹੁੰਦਾ ਰਸਾ ਜ਼ਰੂਰ ਲਿਆ ਜਾਏਗਾ।
ਰਿਕਾਰਡਿੰਗ ਪਰਪਸ ਸਰ, ਆਪਣਾ ਨਾਮ ਤੇ ਡੈਜ਼ਿਗਨੇਸ਼ਨ।
ਮੈਂ ਮਨਪ੍ਰੀਤ ਸਿੰਘ ਹੈ ਜੀ, S D O water resources.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।